ਟਾਈਮ ਇਹਦਾ ਟ੍ਰੀਟਮੈਂਟ ਬਿਲਕੁਲ ਰੁਕਿਆ ਹੋਇਆ ਸੀ। ਸਾਰਾ ਕੁਝ ਇਹਨੂੰ ਡਾਕਟਰਾਂ ਨੇ ਦੱਸਤਾ ਸੀ। ਪਹਿਲਾਂ ਕਿੱਥੋਂ ਟ੍ਰੀਟਮੈਂਟ ਕਰਾਇਆ ਭੈਣੇ ਤੁਸੀਂ ਸ਼ੁਰੂ 'ਚ ਜਦੋਂ ਪਤਾ ਲੱਗਿਆ ਤੁਹਾਨੂੰ?
ਉੱਤੇ ਗਏ ਸੀਗੇ ਕਿਤੇ ਆਪਣੇ
ਫਰੀਦਕੋਟ।
ਫਰੀਦਕੋਟ। ਉੱਥੋਂ ਪਤਾ ਲੱਗਿਆ ਤੁਹਾਨੂੰ ਗੁਰਦਿਆਂ ਦੇ ਬਾਰੇ?
ਉਹਨਾਂ ਨੇ ਦੱਸਿਆ ਨਹੀਂ ਸਾਨੂੰ।
ਉਹਨਾਂ ਨੇ ਕੁਝ ਨਹੀਂ ਦੱਸਿਆ।
ਅੱਛਾ ਜੀ।
ਉਹਨਾਂ ਨੇ ਸਾਨੂੰ 10 ਦਿਨ ਐਡਮਿਟ ਕਰਕੇ ਦਵਾਈਆਂ ਦਵੂਈਆਂ ਦੇ ਕੇ ਕਹਿੰਦੇ ਠੀਕ ਹੋ ਗਿਆ ਮੁੰਡਾ, ਜਾਓ ਲੈ ਜਾਓ।
ਅੱਛਾ ਜੀ।
ਬਸ।
ਫਿਰ ਉਸ ਤੋਂ ਬਾਅਦ ਕਦੋਂ ਪਤਾ ਲੱਗਿਆ ਤੁਹਾਨੂੰ ਗੁਰਦਿਆਂ ਬਾਰੇ?
ਅਸੀਂ ਸਾਹਮਣੇ ਡਾਕਟਰ ਨੂੰ ਦਿਖਾਇਆ ਸੀ, ਸਾਡੇ ਸਾਹਮਣੇ ਰਹਿੰਦੇ ਸੀ।
ਉਹ ਕਹਿੰਦੇ ਸੇਵਾ ਕਰ ਲਓ ਬਸ।
ਸੇਵਾ ਕਰ ਲਓ ਘਰੇ ਤੁਸੀਂ ਬਸ।
ਤੇ ਮੈਨੂੰ ਪਤਾ ਜਦੋਂ ਉਹਨੇ ਕਹਿਤਾ ਸੇਵਾ ਕਰ ਲਓ ਤਾਂ ਮੈਂ ਖਤਮ ਆ।
ਕਿੰਨੇ ਟਾਈਮ ਪਹਿਲਾਂ ਕਹੀ ਸੀ ਇਹ ਗੱਲ?
ਉਹਨਾਂ ਨੇ ਕਹੀ ਸੀ 6 ਮਹੀਨੇ ਪਹਿਲਾਂ। ਫਿਰ ਮੈਂ ਜਦੋਂ ਇੱਥੇ ਆ ਗਿਆ, ਉਹਦੇ ਬਾਅਦ ਮੈਂ ਬਿਲਕੁਲ ਸੈੱਟ ਹੋ ਗਿਆ। ਜਾਂ ਡਾਇਲਸਿਸ ਮੇਰੀ ਹੋ ਰਹੀ ਆ, ਪਰ ਮੈਂ ਬਿਲਕੁਲ ਸੈੱਟ ਆ।
ਜਦੋਂ ਇੱਥੇ ਆਏ ਸੀ ਤੁਸੀਂ ਭੈਣੇ, ਉਦੋਂ ਕੀ ਪ੍ਰੋਬਲਮ ਸੀ ਜ਼ਿਆਦਾ ਮੇਨ ਇਹਨੂੰ ਵੀਰੇ ਨੂੰ?
ਪੈਰ ਤੇ ਸੀਗੀ ਜ਼ਿਆਦਾ ਇਹਨਾਂ ਦੀ।
ਸੋਜਸ਼ ਸੀ ਕਿਉਂਕਿ
ਸਾਰਾ ਸਰੀਰ ਸੁੱਜ ਗਿਆ ਸੀ।
ਪੈਰ ਵੀ ਮੇਰੇ ਠੀਕ ਹੋ ਗਏ।
ਅੱਖਾਂ ਦੀ ਲਾਈਟ ਇਹਦੀ ਕਦੋਂ ਗਈ ਆ?
ਇਹਨਾਂ ਦੇ ਸ਼ੂਗਰ ਉਹ ਘੱਟ।
ਆਹ 6 ਮਹੀਨੇ ਪਹਿਲੇ ਗਈ।
6 ਮਹੀਨੇ ਪਹਿਲਾਂ ਚਲੇ ਗਈ। ਦੇਖੋ ਹੁਣ ਕਿਸ਼ੋਰ ਵਰਗੇ ਇੱਕ ਮਜ਼ਦੂਰ ਕਲਾਸ ਦੇ ਬੰਦੇ ਕਿੱਧਰ ਜਾਣ? ਇਹੀ ਕਮਾਉਣ ਵਾਲਾ ਸੀਗਾ, ਇਹ ਮੰਜੇ ਤੇ ਪੈ ਗਿਆ। ਨਿੱਕੇ ਨਿੱਕੇ ਚਾਰ ਬੱਚੇ ਆ, ਵਾਈਫ ਲੋਕਾਂ ਦੇ ਘਰੇ ਝਾੜੂ ਪੋਚਾ ਲਾਊਗੀ, ਕੰਮ ਕਰੂਗੀ, ਬੱਚਿਆਂ ਦਾ ਪੇਟ ਭਰੂਗੀ ਜਾਂ ਆਪਣੇ ਪਤੀ ਦਾ ਖਿਆਲ ਰੱਖੂਗੀ। ਸਰਕਾਰੀ ਕੋਈ ਸੁਵਿਧਾ ਨਹੀਂ, ਸਰਕਾਰੀ ਹਸਪੀਟਲਾਂ 'ਚ ਕੋਈ ਸੁਵਿਧਾ ਨਹੀਂ, ਕੋਈ ਮਦਦ ਕਰਨ ਵਾਲਾ ਅੱਗੇ ਸਿਸਟਮ ਨਹੀਂ ਹੈਗਾ ਜਿਹੜਾ ਇਹਨੂੰ ਆ ਕੇ ਇਹਦੀ ਬਾਂਹ ਫੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਸੁਪਨਿਆਂ ਦੇ ਹਸਪਤਾਲ ਵਿੱਚ ਇੱਕ ਖੁਸ਼ਖਬਰੀ ਹੈ ਜੀ, ਤੇ ਸੰਗਤ ਨੂੰ ਵੀ ਬੇਨਤੀ ਹੈ ਜਰੂਰ ਅਰਦਾਸ ਕਰਿਓ ਅੱਗੋਂ ਸਾਡੇ ਸੁਪਨਿਆਂ ਦੇ ਹਸਪਤਾਲ ਵਿੱਚ ਹੋਰ ਤਰੱਕੀਆਂ ਹੁੰਦੀਆਂ ਰਹਿਣ, ਲੋੜਵੰਦਾਂ ਦਾ ਇਲਾਜ ਹੁੰਦਾ ਰਹੇ। ਇੱਥੇ ਜਿੰਨੇ ਵੀ ਪੇਸ਼ੈਂਟ ਸਾਡੇ ਇਸ ਟਾਈਮ ਐਡਮਿਟ ਨੇ, ਸਾਰੇ ਉਹ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕੋਈ ਮੈਂਬਰ ਪਿੱਛੋਂ ਇਲਾਜ ਕਰਾਉਣ ਵਾਸਤੇ ਵੀ ਹੈ ਨਹੀਂ ਸੀਗਾ, ਮਜਬੂਰ ਸੀ ਉਹ ਲੋਕ। ਅੱਜ ਬੜੀ ਵੱਡੀ ਜ਼ਰੂਰਤ ਸੀ ਸਾਡੇ ਸੁਪਨਿਆਂ ਦੇ ਹਸਪਤਾਲ ਵਿੱਚ ਆਈਸੀਯੂ ਦੀ। ਆਈਸੀਯੂ ਦੀ ਜਿਹੜੀ ਵਾਰਡ ਆ ਇਹ ਬਣ ਕੇ ਤਿਆਰ ਹੋ ਗਈ ਹੈ ਜੀ। ਜਿਹੜੀ ਇਕਵਿਪਮੈਂਟਸ ਲੱਗਣੇ ਸੀਗੇ ਸਾਰੇ, ਉਹ ਵੀ ਆਲਮੋਸਟ ਸਾਰੇ ਲੱਗ ਚੁੱਕੇ ਨੇ, ਮਸ਼ੀਨਾਂ ਆ ਚੁੱਕੀਆਂ, ਵੈਂਟੀਲੇਟਰ ਮਸ਼ੀਨ ਆ ਚੁੱਕੀ ਆ। ਸਾਡੇ ਡਾਕਟਰ ਸਾਹਿਬ ਤੁਸ਼ਾਰ ਅਗਰਵਾਲ ਜੀ ਐਮਡੀ ਮੈਡੀਸਨ ਨੇ, ਸਾਡੇ ਡਾਕਟਰ ਜਸਵਿੰਦਰ ਭੈਣ ਜੀ ਸਾਈਕੈਟ੍ਰਿਕ ਨੇ ਸਾਡੇ, ਤੇ ਇਹ ਭੈਣ ਜੀ ਇੰਚਾਰਜ ਨੇ ਸਾਰੇ ਨਰਸਿੰਗ ਸਟਾਫ ਦੇ, ਫਿਰ ਸਾਡੇ ਨਰਸਿੰਗ ਸਟਾਫ ਸਾਰਾ, ਫਿਰ ਸਾਡੇ ਬੀਐਮਐਸ ਡਾਕਟਰ ਸਾਹਿਬ, ਸਾਡੇ ਡੀ ਫਾਰਮੇਸੀ ਵਾਲੇ, ਸਾਡੇ ਸਾਰੇ ਸਟਾਫ ਦੀ ਮਿਹਨਤ ਨਾਲ, ਸਾਰਿਆਂ ਦੀ ਕੋਸ਼ਿਸ਼ ਸਦਕਾ, ਸੰਗਤ ਦੇ ਸਹਿਯੋਗ ਸਦਕਾ ਅਸੀਂ ਅੱਜ ਆਈਸੀਯੂ ਦਾ ਸ਼ੁਰੂਆਤ ਕਰਨ ਜਾ ਰਹੇ ਹਾਂ। ਸਾਡੇ ਬਾਪੂ ਬਜ਼ੁਰਗ, ਸਾਡੇ ਪਰਿਵਾਰ ਦੇ ਸਰਪੰਚ ਮੋਹਤਬਾਰ ਇਸ ਆਈਸੀਯੂ ਦਾ ਉਦਘਾਟਨ ਕਰਨਗੇ। ਇਹਦੇ ਵਿੱਚ ਜਿਹੜੇ ਬੈੱਡ ਲੱਗੇ ਨੇ, ਇਹਨਾਂ ਦੇ ਉੱਪਰ ਉਹ ਲੋੜਵੰਦ ਪੇਸ਼ੈਂਟ ਠੀਕ ਹੋ ਸਕਣ ਜਿਨ੍ਹਾਂ ਦੀਆਂ ਸਮੱਸਿਆਵਾਂ ਇਸ ਕਦਰ ਵੱਧ ਜਾਂਦੀਆਂ ਵੀ ਸੜਕਾਂ ਤੇ ਲਾਵਾਰਸਾਂ ਵਾਂਗ ਜਾਂ ਆਪਣੇ ਘਰਾਂ ਦੇ ਵਿੱਚ ਹੀ ਲਾਵਾਰਸਾਂ ਵਾਂਗ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹੋ ਜਾਂਦੇ ਨੇ। ਤੇ ਅੱਜ ਅਸੀਂ ਆਈਸੀਯੂ ਦਾ ਉਦਘਾਟਨ ਕਰਨ ਜਾ ਰਹੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ।
ਸਾਡੇ ਡਾਕਟਰ ਸਾਹਿਬਾਨ ਦੀ ਸਾਰੀ ਟੀਮ ਨੂੰ, ਸਟਾਫ ਨੂੰ ਮੇਰੀ ਬੇਨਤੀ ਹੈ, ਭੈਣਾਂ ਤੇ ਭਰਾਵਾਂ ਨੂੰ, ਆਪਾਂ ਇੱਕ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਦਾ ਹਸਪਤਾਲ ਦਾ ਅੱਜ ਜਿਹੜਾ ਆਈਸੀਯੂ ਸ਼ੁਰੂ ਕਰ ਰਹੇ ਹਾਂ, ਇਹਦੇ ਵਿੱਚ ਆਪਾਂ ਸੰਗਤ ਦੀ ਰਲ ਮਿਲ ਕੇ ਸੇਵਾ ਕਰੀਏ। ਕੋਈ ਜਿਹੜੀਆਂ ਕਮੀਆਂ ਪੇਸ਼ੀਆਂ ਕੋਈ ਹੈ, ਉਹ ਵੀ ਆਪਾਂ ਹੌਲੀ ਹੌਲੀ ਦੂਰ ਕਰਾਂਗੇ ਜੀ। ਸਾਰੀਆਂ ਜਿਹੜੀਆਂ ਜਿਹੜੀਆਂ ਜ਼ਰੂਰਤਾਂ ਹੈਗੀਆਂ ਵਿੱਚ ਮਸ਼ੀਨਰੀ ਦੀਆਂ ਹਜੇ ਬਹੁਤ ਸਾਰੀਆਂ, ਕਿਉਂਕਿ ਤੁਹਾਨੂੰ ਪਤਾ ਇਕਵਿਪਮੈਂਟ ਬਹੁਤ ਮਹਿੰਗਾ ਆਉਂਦਾ ਜਿਹੜਾ ਹੈ ਨਾ ਟਰੀਟ ਜਿਹੜਾ ਹਸਪਤਾਲਾਂ ਦੇ ਨਾਲ ਰਿਲੇਟਡ ਆ। ਪਰ ਜਿੰਨੇ ਕਿ ਆਪਾਂ ਨੂੰ ਜ਼ਰੂਰਤ ਸੀ ਅੱਜ ਉਹ ਆਪਾਂ ਲੈ ਲਿਆ ਸਮਾਨ। ਬਾਕੀ ਅੱਗੇ ਦੇ ਅੱਗੇ ਡਾਕਟਰ ਸਾਹਿਬ ਆਪਾਂ ਲੈਂਦੇ ਰਹਾਂਗੇ। ਤੁਹਾਡੇ ਸਹਿਯੋਗ ਦੀ, ਸਾਥ ਦੀ ਲੋੜ ਆ ਸਰ। ਭੈਣ ਜੀ, ਤੁਹਾਡੇ ਵੀ ਸਾਥ ਦੀ ਲੋੜ ਆ, ਹਨਾ। ਆਪਾਂ ਹੁਣ ਜਿਹੜੇ ਅੱਗੇ ਪੇਸ਼ੈਂਟਾਂ ਨੂੰ ਵਾਪਸ ਮਨਾ ਕਰ ਦਿੰਦੇ ਸੀ ਜਾਂ ਕਿਵੇਂ ਜਿਹੜੇ ਬਹੁਤ ਸਾਈਕੈਟ੍ਰਿਕਲੀ ਪ੍ਰੋਬਲਮ 'ਚ ਹੁੰਦੇ ਸੀ ਜਾਂ ਤੁਹਾਡੇ ਸੀਰੀਅਸ ਹੁੰਦੇ ਸੀ ਪੇਸ਼ੈਂਟ, ਆਪਾਂ ਨੂੰ ਉਹਨਾਂ ਦੀ ਪਹਿਲਾਂ ਇੱਥੇ ਮਿਹਨਤ ਕਰਦੇ 8-8 10-10 ਦਿਨ, ਤੇ ਜਦੋਂ ਥੋੜੀ ਜਿਹੀ ਸੀਰੀਅਸਨੈਸ ਵੱਧਦੀ ਸੀ ਆਪਾਂ ਉਹਨੂੰ ਹਸਪੀਟਲ ਭੇਜਣਾ ਪੈਂਦਾ ਸੀ ਕਿਤੇ ਹੋਰ।
ਸੀਰੀਅਸ।
ਤੇ ਉਹ ਆਪਾਂ ਨੂੰ ਹੁਣ ਵਾਹਿਗੁਰੂ ਨੇ ਇੱਥੇ ਇੱਕ ਬਣਾ ਕੇ ਦਿੱਤਾ 8 ਬੈੱਡ ਦਾ ਇਹ, ਆਪਾਂ ਇਹਦੇ ਵਿੱਚ ਆਈਸੀਯੂ ਦੇ ਵਿੱਚ ਵਧੀਆ ਪ੍ਰਬੰਧ ਕਰ ਸਕੀਏ, ਉਹਨਾਂ ਦੀ ਜ਼ਿੰਦਗੀਆਂ ਬਚਾ ਸਕੀਏ। ਤੁਹਾਡੇ ਸਾਥ ਦੀ ਲੋੜ ਆ। ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ ਸਾਰਿਆਂ ਦਾ, ਸਟਾਫ ਦਾ ਵੀ, ਡਾਕਟਰ ਸਾਹਿਬਾਨ ਦਾ ਵੀ, ਡਾਕਟਰ ਬਾਕੀ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਕਿਰਪਾ ਨਾਲ ਹੀ ਹੋਇਆ ਸਾਰਾ।
ਨਹੀਂ ਨਹੀਂ, ਵਾਹਿਗੁਰੂ ਜੀ ਦੀ ਮਿਹਰ ਆ। Thank you, thank you. ਬਸ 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 ਬਸ।
ਜਸਪਾਲ ਤੋਂ ਵੀ ਪਵਾ ਲਓ।
ਨਹੀਂ ਨਹੀਂ ਡਾਕਟਰ ਸਾਹਿਬ, ਸਾਰੇ ਜਾਣੇ ਨਾ ਪਾਓ। ਹੁਣ ਤੁਸੀਂ ਮੇਰੇ ਤੇ ਜ਼ਿੰਮੇਵਾਰੀ, ਤੁਹਾਡੀ ਜ਼ਿੰਮੇਵਾਰੀ ਆ, ਆਪਦੇ ਗਾਲੀ ਰੱਖੋ ਇਹ।
ਹਾਰਟ ਫੇਲੀਅਰ ਤੇ ਕਿਡਨੀ ਫੇਲੀਅਰ ਦੇ ਪੇਸ਼ੈਂਟ ਹੈ।
ਓਕੇ, ਇਹਨਾਂ ਦੀ ਡਾਇਲਸਿਸ ਹੁੰਦੀ ਹੈ।
ਕੰਟੀਨਿਊਸ ਡਾਇਲਸਿਸ ਚੱਲ ਰਿਹਾ, ਹਰ ਹਫਤੇ 'ਚ ਦੋ ਵਾਰ ਹੁੰਦਾ ਹੈ। ਡਾਇਲਸਿਸ ਕਰਨ ਲਈ ਹਲੇ ਅਸੀਂ ਬਾਹਰ ਭੇਜਦੇ ਹਾਂ।
ਬਲਾਈਂਡ ਵੀ ਨੇ ਹਨਾ।
ਹਾਂਜੀ।
ਡਾਇਲਸਿਸ ਵਾਸਤੇ ਵੀ ਆਉਣ ਵਾਲੇ ਸਮੇਂ 'ਚ ਵਾਹਿਗੁਰੂ ਕਿਰਪਾ ਕਰਨ, ਅਸੀਂ ਇੱਕ ਦੋ ਮਸ਼ੀਨਾਂ ਡਾਇਲਸਿਸ ਵਾਲੀਆਂ ਵੀ ਇੱਥੇ ਚਾਹਾਂਗੇ ਲੱਗ ਜਾਣ, ਕਿਉਂਕਿ ਹੁਣ ਇਹ ਵੀਰੇ ਦੀ ਹਰ 3 ਦਿਨਾਂ ਬਾਅਦ ਡਾਇਲਸਿਸ ਹੁੰਦੀ ਹੈ। ਹਰ 3 ਦਿਨਾਂ ਬਾਅਦ ਸਾਨੂੰ ਕਿਸੇ ਹੋਰ ਬਾਹਰ ਹਸਪੀਟਲ 'ਚ ਭੇਜਣਾ ਪੈਂਦਾ ਤੇ ਉੱਥੋਂ ਡਾਇਲਸਿਸ ਕਰਵਾ ਕੇ ਫਿਰ ਇੱਥੇ ਹੀ ਆਉਣਾ ਪੈਂਦਾ। ਤੇ ਜੇ ਹੌਲੀ ਹੌਲੀ ਸਿਸਟਮ ਇਦਾਂ ਦਾ ਬਣ ਜਾਵੇ ਵੀ ਇੱਥੇ ਡਾਇਲਸਿਸ ਹੋਣ ਲੱਗ ਜਾਵੇ। ਹੁਣ ਜਿਵੇਂ ਬੈੱਡ ਆ, ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ ਵਾ,
ਦੇਖੋ, ਆ ਨੀਚੇ, ਆ ਉੱਤੇ,
ਹਾਂਜੀ, ਯਾਨੀ ਕਿ ਪੂਰੇ ਫੁੱਲੀ ਹਾਈਡ੍ਰੋਲਿਕ ਬੈੱਡ ਨੇ, ਵੀ ਜੇ ਇਹ ਪਾਸੋਂ ਚੱਕਣਾ ਤਾਂ ਇਹ ਪਾਸਾ ਵੀ ਚੱਕਿਆ ਜਾਂਦਾ, ਜੇ ਪੂਰਾ ਬੈੱਡ ਟਿਲਟ ਕਰਨਾ ਤਾਂ ਉਹ ਵੀ ਟਿਲਟ ਹੋ ਜਾਂਦਾ ਨਾ ਐਦਾਂ ਪੂਰੇ ਦਾ ਪੂਰਾ।
ਵਿੱਚੋਂ ਵੀ ਚੱਕਿਆ ਜਾ ਸਕਦਾ। ਹਾਂਜੀ, ਹੋ ਰਿਹਾ ਦੇਖੋ।
ਜਿੱਦਾਂ ਦੀ ਵੀ ਪੇਸ਼ੈਂਟ ਦੀ ਰਿਕੁਆਇਰਮੈਂਟ ਹੈਗੀ ਆ ਤੇ ਉਹਦੇ ਅੱਛਾ, ਉੱਚਾ ਨੀਵਾਂ ਵੀ ਹੋ ਜਾਂਦਾ।
ਪੂਰਾ ਬੈੱਡ ਉੱਤੇ ਨੀਚੇ ਕਰਨ ਲਈ ਆ ਦੇਖੋ ਉੱਤੇ ਹੋ ਗਿਆ। ਹਾਂਜੀ।
ਚਲੋ।
ਮੈਕਸਿਮਮ ਫੰਕਸ਼ਨ ਵਾਲਾ ਬੈੱਡ ਹੈ ਹੁਣ ਆਪਣੇ ਕੋਲ।
ਠੀਕ ਹੈ। ਪੂਰੀ ਕੋਸ਼ਿਸ਼ ਕੀਤੀ ਆ। ਹਸਪੀਟਲ ਦੇ ਇਸ ਆਈਸੀਯੂ ਦੇ ਵਿੱਚ ਵਾਸ਼ਰੂਮ ਅਲੱਗ ਨੇ ਅੰਦਰ ਬਣੇ ਹੋਏ, ਹਰ ਇੱਕ ਬੈੱਡ ਨੂੰ ਮੰਨ ਲਓ ਅਲੱਗ ਤੋਂ ਪਰਦੇ ਲੱਗੇ ਹੋਏ ਨੇ। ਜਿੱਦਾਂ ਦੀ ਵੀ ਆਪਾਂ ਵੱਡੇ ਹਸਪੀਟਲਾਂ ਦੇ ਵਿੱਚ ਦੇਖਦੇ ਹਾਂ ਆਈਸੀਯੂ, ਉਸ ਤਰ੍ਹਾਂ ਅਸੀਂ 8 ਬੈੱਡ ਦਾ ਬੜਾ ਛੋਟਾ ਜਿਹਾ ਬਣਾਇਆ ਹਜੇ ਤਾਂ, ਪਰ ਵਾਹਿਗੁਰੂ ਕਿਰਪਾ ਕਰਨ ਹੌਲੀ ਹੌਲੀ ਜ਼ਰੂਰਤਾਂ ਦੇ ਮੁਤਾਬਕ ਇਹ ਵੱਡਾ ਹੁੰਦਾ ਜਾਵੇ ਤੇ ਜਿੱਦਾਂ ਦੀਆਂ ਜ਼ਰੂਰਤਾਂ ਹੋਣਗੀਆਂ। ਬਾਕੀ ਡਾਕਟਰ ਸਾਹਿਬ ਦਾ ਫਿਰ ਤੋਂ ਧੰਨਵਾਦ ਆ, ਡਾਕਟਰ ਸਾਹਿਬ ਦੀ ਟੀਮ ਦਾ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਇਹ ਸਪੋਰਟ ਕੀਤਾ ਇੰਨਾ ਜ਼ਿਆਦਾ। ਹੋਰ ਸਾਡੇ ਵੀਰ ਸਾਡੇ ਮਾਨਕਪੁਰੀ ਜੀ ਵੈਸੇ ਬਾਹਰ ਚਲੇ ਗਏ, ਉਹਨਾਂ ਦਾ ਵੀ ਧੰਨਵਾਦ ਆ, ਉਹਨਾਂ ਨੇ ਇਹ ਸਾਰੀ ਇਕਵਿਪਮੈਂਟ ਲੈਣ ਲਈ। ਗਗਨ ਆ ਸਾਡੇ, ਉਹਨੇ ਵੀਰ ਨੇ ਸਾਡੇ ਨੇ, ਸਾਰਿਆਂ ਨੇ, ਬਹੁਤ ਸਾਰੀ ਟੀਮ ਦੇ ਮੈਂਬਰਾਂ ਨੇ, ਫਿਰ ਭੈਣਾਂ ਭਰਾਵਾਂ ਨੇ ਜਿਨ੍ਹਾਂ ਨੇ ਕਿਸੇ ਨੇ ਬੈੱਡ ਭੇਜਿਆ, ਮਤਲਬ ਕਿਸੇ ਨੇ ਬੈੱਡ ਸ਼ੀਟਾਂ ਭੇਜੀਆਂ, ਕਿਸੇ ਨੇ ਮੈਟਰਸ ਦਿੱਤੇ ਆ, ਕਿਸੇ ਨੇ ਆਹ ਜਿਹੜੇ ਪਰਦੇ ਲੱਗੇ ਹੋਏ ਆ ਉਹ ਲਗਵਾ ਕੇ ਦਿੱਤੇ ਆ। ਜਦੋਂ ਆ ਮਸ਼ੀਨਰੀ ਲਈ ਆ, ਸਾਰੇ ਆ ਮਨੀਟਰ ਲਏ ਨੇ, ਜਿਹੜੇ ਆ ਮਨੀਟਰ ਚੱਲ ਰਹੇ ਨੇ, ਇਹ ਮਨੀਟਰਸ ਦੇ ਵਿੱਚ ਵੀ ਬਹੁਤ ਸਾਰੀਆਂ ਭੈਣਾਂ ਤੇ ਭਰਾਵਾਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਹਿੱਸਾ ਪਾਇਆ ਤੇ ਜਿਹਦੇ ਫਲਸਰੂਪ ਅਸੀਂ ਅੱਜ ਇਸ ਆਈਸੀਯੂ ਦੇ ਵਿੱਚ ਖੜਨ ਦੇ ਯੋਗ ਹੋਏ ਆ, ਜਿੱਥੇ ਕਿਸ਼ੋਰ ਵਰਗੇ ਪੇਸ਼ੈਂਟ ਜਿਹੜੇ ਬੇਸਹਾਰਾ ਸੀ। ਕੁਮਾਰ ਸਿਲਾਈ ਮਸ਼ੀਨਾਂ ਦੀ ਦੁਕਾਨ ਤੇ ਕੰਮ ਕਰਦਾ ਸੀ। ਕਿੰਨਾ ਟਾਈਮ ਹੋ ਗਿਆ ਕਿਸ਼ੋਰ ਹੁਣ ਤੈਨੂੰ ਇਦਾਂ ਹੋਏ ਨੂੰ ਬਿਮਾਰ ਪੁੱਤ?
ਸਾਲ ਹੋ ਗਿਆ।
ਸਾਲ ਹੋ ਗਿਆ। ਸਾਲ।
ਕਿਸੇ ਦੇ ਰਿਸ਼ਤੇਦਾਰ ਨੇ ਦੇਖਿਆ ਤੱਕ ਨਹੀਂ। ਰਿਸ਼ਤੇਦਾਰ ਵੀ ਇਹ ਸੋਚਦੇ ਸੀ ਕਿ ਕਦੇ ਮਰੇ ਬਸ।
ਕੋਈ ਨਹੀਂ, ਕੋਈ ਗੱਲ ਨਹੀਂ। ਰਿਸ਼ਤੇਦਾਰ ਕੌਣ ਹੁੰਦੇ ਆ? ਰਿਸ਼ਤੇਦਾਰ ਅਸੀਂ ਵੀ ਤੇਰੇ ਰਿਸ਼ਤੇਦਾਰ ਹੀ ਆ, ਠੀਕ ਆ? ਅਸੀਂ ਵੀ ਤੇਰੇ ਰਿਸ਼ਤੇਦਾਰ ਹੀ ਆ, ਭਰਾ ਮਾਂ ਤੁਹਾਡਾ।
ਬਾਅਦ ਚੋਂ ਮੈਨੂੰ ਪਤਾ ਲੱਗਾ ਮੇਰਾ ਤਾਂ ਕੋਈ ਰਿਸ਼ਤੇਦਾਰ ਹੈ ਹੀ ਨਹੀਂ।
ਸਾਡੇ ਕੋਲੇ ਮਲੇਰਕੋਟਲੇ ਤੋਂ ਸਾਡੀ ਟੀਮ ਦੇ ਮੈਂਬਰ ਨੇ ਅਮਰਜੀਤ ਬਾਈ ਹੁਣੀ, ਉਹ ਕਿਸ਼ੋਰ ਨੂੰ ਇੱਥੇ ਛੱਡ ਕੇ ਗਏ ਸੀ। ਕਿਸ਼ੋਰ ਘਰ ਦੇ ਵਿੱਚ ਪਿਆ ਸੀ। ਇਹਨਾਂ ਦੇ ਵਾਈਫ ਨੇ, ਇਹ ਇਹਦਾ ਬੇਟਾ ਵਾ, ਆ ਇਹਦੀ ਬੇਟੀ ਆ, ਆ ਇੱਕ ਹੋਰ ਸਾਰਿਆਂ ਤੋਂ ਛੋਟਾ, ਮਤਲਬ ਇੱਕ 14 ਸਾਲ ਦਾ ਬੇਟਾ ਹੋਰ ਆ ਜਿਹੜਾ ਉਹ ਘਰ 'ਚ ਆ। ਚਾਰ ਬੱਚਿਆਂ ਦਾ ਇਹ ਕਿਡਨੀਆਂ ਬਿਲਕੁਲ ਖਤਮ ਹੋ ਗਈਆਂ, ਡਾਇਲਸਿਸ ਹੁੰਦੀ ਆ, ਹਾਰਟ ਵੀ ਬਹੁਤ ਘੱਟ ਕੰਮ ਕਰਦਾ, ਪਰ ਦਲੇਰੀ ਹੈ ਇਸ ਬੰਦੇ ਦੀ, ਹੌਸਲਾ ਇਸ ਬੰਦੇ ਦਾ। ਇਹਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹ ਬੰਦਾ ਅੱਜ ਵੀ ਇੱਕ ਜਿਉਣ ਦੇ ਲਈ, ਜ਼ਿੰਦਗੀ ਨੂੰ ਅੱਗੇ ਜਿਉਣ ਦੇ ਲਈ ਹਿੰਮਤ ਨਹੀਂ ਹਾਰ ਰਿਹਾ, ਹੌਸਲੇ ਦੇ ਨਾਲ ਇਲਾਜ ਕਰਾ ਰਿਹਾ। ਸਾਡੇ ਕੋਲ ਜਦੋਂ ਲੈ ਕੇ ਆਏ ਸੀ ਵੀਰੇ ਹੁਣੀ, ਅਮਰਜੀਤ ਹੁਣੀ, ਉਸ ਟਾਈਮ ਇਹਦਾ ਟ੍ਰੀਟਮੈਂਟ ਬਿਲਕੁਲ ਰੁਕਿਆ ਹੋਇਆ ਸੀ। ਸਾਰਾ ਕੁਝ ਇਹਨੂੰ ਡਾਕਟਰਾਂ ਨੇ ਦੱਸਤਾ ਸੀ। ਪਹਿਲਾਂ ਕਿੱਥੋਂ ਟ੍ਰੀਟਮੈਂਟ ਕਰਾਇਆ ਭੈਣੇ ਤੁਸੀਂ ਸ਼ੁਰੂ 'ਚ ਜਦੋਂ ਪਤਾ ਲੱਗਿਆ ਤੁਹਾਨੂੰ?
ਉੱਤੇ ਗਏ ਸੀਗੇ ਕਿਤੇ ਆਪਣੇ
ਫਰੀਦਕੋਟ।
ਫਰੀਦਕੋਟ। ਉੱਥੋਂ ਪਤਾ ਲੱਗਿਆ ਤੁਹਾਨੂੰ ਗੁਰਦਿਆਂ ਦੇ ਬਾਰੇ?
ਨਹੀਂ, ਉਹਨਾਂ ਨੇ ਕੁਝ ਨਹੀਂ ਦੱਸਿਆ।
ਉਹਨਾਂ ਨੇ ਦੱਸਿਆ ਨਹੀਂ ਸਾਨੂੰ।
ਅੱਛਾ ਜੀ,
ਉਹਨਾਂ ਨੇ ਸਾਨੂੰ 10 ਦਿਨ ਐਡਮਿਟ ਕਰਕੇ ਦਵਾਈਆਂ ਦਵੂਈਆਂ ਦੇ ਕੇ ਕਹਿੰਦੇ ਠੀਕ ਹੋ ਗਿਆ ਮੁੰਡਾ, ਜਾਓ ਲੈ ਜਾਓ ਬਸ।
ਅੱਛਾ ਜੀ। ਫਿਰ ਉਸ ਤੋਂ ਬਾਅਦ ਕਦੋਂ ਪਤਾ ਲੱਗਿਆ ਤੁਹਾਨੂੰ ਗੁਰਦਿਆਂ ਬਾਰੇ?
ਅਸੀਂ ਸਾਹਮਣੇ ਡਾਕਟਰ ਨੂੰ ਦਿਖਾਇਆ ਸੀ, ਸਾਡੇ ਸਾਹਮਣੇ ਰਹਿੰਦੇ ਸੀ।
ਉਹ ਕਹਿੰਦੇ ਸੇਵਾ ਕਰ ਲਓ ਬਸ।
ਸੇਵਾ ਕਰ ਲਓ ਘਰੇ ਤੁਸੀਂ ਬਸ।
ਹੂੰ।
ਇਹੀ ਹੈ।
ਤੇ ਮੈਨੂੰ ਪਤਾ ਜਦੋਂ ਉਹਨੇ ਕਹਿਤਾ ਸੇਵਾ ਕਰ ਲਓ ਤਾਂ ਮੈਂ ਖਤਮ ਆ।
ਕਿੰਨੇ ਟਾਈਮ ਪਹਿਲਾਂ ਕਹੀ ਸੀ ਇਹ ਗੱਲ?
ਉਹਨਾਂ ਨੇ ਕਹੀ ਸੀ 6 ਮਹੀਨੇ ਪਹਿਲਾਂ। ਫਿਰ ਮੈਂ ਜਦੋਂ ਇੱਥੇ ਆ ਗਿਆ, ਉਹਦੇ ਬਾਅਦ ਮੈਂ ਬਿਲਕੁਲ ਸੈੱਟ ਹੋ ਗਿਆ। ਜਾਂ ਡਾਇਲਸਿਸ ਮੇਰੀ ਹੋ ਰਹੀ ਆ, ਪਰ ਮੈਂ ਬਿਲਕੁਲ ਸੈੱਟ ਆ।
ਜਦੋਂ ਇੱਥੇ ਆਏ ਸੀ ਤੁਸੀਂ ਭੈਣੇ, ਉਦੋਂ ਕੀ ਪ੍ਰੋਬਲਮ ਸੀ ਜ਼ਿਆਦਾ ਮੇਨ ਇਹਨੂੰ ਵੀਰੇ ਨੂੰ?
ਪੈਰ ਤੇ ਸੀਗੀ ਜ਼ਿਆਦਾ ਇਹਨਾਂ ਦੀ।
ਸੋਜਸ਼ ਸੀ ਕਿਉਂਕਿ
ਸਾਰਾ ਸਰੀਰ ਸੁੱਜ ਗਿਆ ਸੀ।
ਪੈਰ ਵੀ ਮੇਰੇ ਠੀਕ ਹੋ ਗਏ।
ਅੱਖਾਂ ਦੀ ਲਾਈਟ ਇਹਦੀ ਕਦੋਂ ਗਈ ਆ?
ਇਹਨਾਂ ਦੇ ਸ਼ੂਗਰ ਉਹ ਘੱਟ।
ਆਹ 6 ਮਹੀਨੇ ਪਹਿਲੇ ਗਈ।
6 ਮਹੀਨੇ ਪਹਿਲਾਂ ਚਲੇ ਗਈ। ਦੇਖੋ ਹੁਣ ਕਿਸ਼ੋਰ ਵਰਗੇ ਇੱਕ ਮਜ਼ਦੂਰ ਕਲਾਸ ਦੇ ਬੰਦੇ ਕਿੱਧਰ ਜਾਣ? ਇਹੀ ਕਮਾਉਣ ਵਾਲਾ ਸੀਗਾ, ਇਹ ਮੰਜੇ ਤੇ ਪੈ ਗਿਆ। ਨਿੱਕੇ ਨਿੱਕੇ 4 ਬੱਚੇ ਆ, ਵਾਈਫ ਲੋਕਾਂ ਦੇ ਘਰੇ ਝਾੜੂ ਪੋਚਾ ਲਾਊਗੀ, ਕੰਮ ਕਰੂਗੀ, ਬੱਚਿਆਂ ਦਾ ਪੇਟ ਭਰੂਗੀ ਜਾਂ ਆਪਣੇ ਪਤੀ ਦਾ ਖਿਆਲ ਰੱਖੂਗੀ। ਸਰਕਾਰੀ ਕੋਈ ਸੁਵਿਧਾ ਨਹੀਂ, ਸਰਕਾਰੀ ਹਸਪੀਟਲਾਂ 'ਚ ਕੋਈ ਸੁਵਿਧਾ ਨਹੀਂ, ਕੋਈ ਮਦਦ ਕਰਨ ਵਾਲਾ ਅੱਗੇ ਸਿਸਟਮ ਨਹੀਂ ਹੈਗਾ ਜਿਹੜਾ ਇਹਨੂੰ ਆ ਕੇ ਇਹਦੀ ਬਾਂਹ ਫੜੇ। ਪਤਾ ਨਹੀਂ ਸਾਡੇ ਨਾਲ ਕਿਹੜੇ ਕੋਈ ਕਰਮ ਜੁੜੇ ਹੋਏ ਸੀ ਇਹਨਾਂ ਬੱਚਿਆਂ ਦੇ, ਇਸ ਪਰਿਵਾਰ ਦੇ, ਜਿਹੜਾ ਸਾਨੂੰ ਵਾਹਿਗੁਰੂ ਜੀ ਨੇ ਡਿਊਟੀ ਬਖਸ਼ੀ ਹੈ। ਧੰਨਵਾਦ ਉਹ ਅਮਰਜੀਤ ਵੀਰੇ ਹੁਣੀ ਮਲੇਰਕੋਟਲੇ ਤੋਂ, ਜਿਹੜੇ ਇਹਨਾਂ ਦੇ ਨਾਲ ਸੰਬੰਧ ਰੱਖਦੇ ਸੀਗੇ, ਉਹਨਾਂ ਦੇ ਰਾਹੀਂ ਸਾਨੂੰ ਇਸ ਵੀਰ ਦੀ ਸੇਵਾ ਦਾ ਮੌਕਾ ਮਿਲਿਆ। ਹੁਣ ਸਾਡੇ ਡਾਕਟਰਾਂ ਦੀ ਟੀਮ ਦੀ ਕੋਸ਼ਿਸ਼ਾਂ ਦੇ ਸਦਕਾ, ਤੁਹਾਡੀਆਂ ਦੁਆਵਾਂ ਦੇ ਸਦਕਾ ਇਸ ਆਈਸੀਯੂ ਦੀ ਜਿਹੜੀ ਅੱਜ ਸ਼ੁਰੂਆਤ ਕਰਨ ਲੱਗੇ ਆ, ਇਹ ਇੱਕ ਛੋਟੀ ਜੀ ਮਾਮੂਲੀ ਜੀ ਗੱਲ ਨਹੀਂ ਹੈਗੀ ਕੋਈ, ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਬਚਾਉਣ ਦੇ ਕੰਮ ਆਊਗਾ ਇਹ। ਅਰਦਾਸ ਕਰਿਓ ਕਿਸ਼ੋਰ ਦੇ ਬੱਚੇ ਆਪਣੇ ਬਾਪ ਦੇ ਨਾਲ ਰਹਿ ਕੇ ਆਪਣਾ ਅਗਲਾ ਜੀਵਨ ਬਤੀਤ ਕਰ ਸਕਣ। ਕਿਸ਼ੋਰ ਕਿਸੇ ਤਰੀਕੇ ਕੋਈ ਇਸ ਤਰ੍ਹਾਂ ਦੀ ਵਾਹਿਗੁਰੂ ਕਿਰਪਾ ਕਰਨ, ਉੱਠ ਕੇ ਤਕੜਾ ਹੋ ਕੇ ਆਪਣਾ ਜੀਵਨ ਬਤੀਤ ਕਰ ਸਕੇ। ਤੇ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਮਰੀਜ਼ ਨੇ ਜਿਹੜੇ ਬਿਨਾਂ ਇਲਾਜ ਦੇ ਵਿੱਚੋਂ ਸੜਕਾਂ ਤੇ ਜਾਂ ਆਪਣੇ ਹੀ ਘਰਾਂ ਦੇ ਵਿੱਚ ਇੱਦਾਂ ਹੀ ਦਮ ਤੋੜ ਜਾਂਦੇ ਨੇ ਬਿਨਾਂ ਇਲਾਜ ਤੋਂ। ਉਹਨਾਂ ਨੂੰ ਇੱਥੇ ਇੱਕ ਬਿਹਤਰ ਇਲਾਜ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।